ਉੱਥੇ ਦੇ ਪਿੰਡਾਂ ਦੀ ਹਾਲਾਤ ਦੇਖੀ ਹੈ ਤੇ ਉੱਥੇ ਦੇ ਵਾਸੀਆਂ ਦੇ ਵੱਖ-ਵੱਖ ਰੋਗ ਆਏ ਹੋਏ ਹੈ, ਕਿਉਂਕਿ ਉਹਨਾਂ ਦਾ ਪਾਣੀ ਖਰਾਬ ਹੋ ਗਿਆ ਹੈਗਾ, ਕਿਉਂਕਿ ਫੈਕਟਰੀ ਉੱਥੇ ਪਾਣੀ ਥੱਲੇ ਵੀ ਛੱਡਦੀ ਹੈ ਤੇ ਜਿਹੜਾ ਉਹ ਪ੍ਰੋਸੈਸਿੰਗ ਵਾਸਤੇ ਸਾਰਾ ਦਿੱਲੀ ਤੋਂ ਲੈ ਕੇ ਗੰਦ ਉੱਥੇ ਸੁੱਟ ਕੇ ਉਹਦੇ ਤੋਂ ਗੈਸ ਬਣਾਉਂਦੀ ਹੈ।
ਤੇ ਲਗਾਤਾਰ ਅਸੀਂ ਬਾਰ-ਬਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਤਰਲੇ ਤੇ ਸਰਕਾਰ ਤੱਕ ਆਪਣੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸਾਡੀ ਨਾ ਸੁਣਵਾਈ ਹੋਈ ਤਾਂ ਹਾਰ ਕੇ ਅੱਜ ਸਾਨੂੰ ਚੰਡੀਗੜ੍ਹ ਲੁਧਿਆਣਾ ਰੋਡ ਆ ਜਿਹੜਾ ਉਹ ਜਾਮ ਕਰਨਾ ਪਿਆ।
ਮੁਰਦਾਬਾਦ, ਭਗਵੰਤ ਮਾਨ ਦਾ ਹਰਾ ਪੈਨ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਫੈਕਟਰੀ ਮਾਲਕ ਮੁਰਦਾਬਾਦ, ਫੈਕਟਰੀ ਲੱਗਣ ਨਹੀਂ ਦੇਵਾਂਗੇ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਭ ਤੋਂ ਪਹਿਲਾਂ ਜੇਕਰ ਘਰ ਦੇ ਵਾਲੇ ਡੰਡਾ ਆਪਰੇਟ ਵੀ ਕਰਦੇ ਆ, ਉਸ ਤੋਂ ਬਾਅਦ ਫਿਰ ਹੋ ਜਾਂਦਾ ਵੀ ਪ੍ਰਸ਼ਾਸਨ ਕੋਲ ਜਾਓ। ਲੈ ਰਿਹਾ ਜਾਂ ਫਿਰ ਸਾਡੀ ਪਛਾਣ ਨਹੀਂ ਹੋ ਰਹੀ ਜਾਂ ਫਿਰ ਉਹਨਾਂ ਤੱਕ ਗੱਲ ਨਹੀਂ ਪਹੁੰਚੀ। ਹੁਣ ਤੱਕ ਨਹੀਂ ਦਿੱਲੀ ਤੋਂ ਆਇਆ, ਕਿਸੇ ਤੋਂ ਮਨਜ਼ੂਰੀ ਨਹੀਂ ਲਈ, ਜ਼ਹਿਰ ਬਣਾਉਣ ਦੀ ਫੈਕਟਰੀ ਲਾਤੀ ਸਾਡੇ ਪਿੰਡਾਂ 'ਚ। ਫਿਰ ਬਹੁਤ ਬੁਰਾ ਹਾਲ ਆ ਲੋਕਾਂ ਦਾ, ਉਹ ਘਰਾਂ ਦੇ ਵਿੱਚ ਕੋਈ ਰਿਸ਼ਤਾ ਨਹੀਂ ਕਰਦਾ। ਦੇਖੋ ਕਹੇ ਜੀ ਬਿਮਾਰੀ ਲੱਗ ਗਈ ਹੈ ਫੈਕਟਰੀ ਦੇ ਆਉਣ ਨਾਲ।
ਇਹ ਪੰਜਾਬ ਦਾ ਸਭ ਤੋਂ ਵੱਧ ਆਪਣੇ ਦਰਿਆਵਾਂ ਦਾ ਪਾਣੀ ਦਾ ਵਸਿਆ ਹੋਇਆ ਇਲਾਕਾ ਹੈਗਾ। ਪਿਛਲੀ ਵਾਰੀ ਭਗਵੰਤ ਮਾਨ ਦੀ ਸਰਕਾਰ ਨੇ ਕੁਹਾੜੇ 'ਚ ਟੈਕਸਟਾਈਲ ਪਾਰਕ ਲਾਉਣ ਦਾ ਬਿਆਨ ਕਰਤਾ ਸੀਗਾ। ਉੱਥੇ ਵੀ ਪਾਣੀ ਗੰਦਾ ਹੋਣ ਦੇ ਨਾਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹ ਟੈਕਸਟਾਈਲ ਪਾਰਕ ਦਾ ਵਿਰੋਧ ਕੀਤਾ ਸੀਗਾ, ਕਿਉਂਕਿ ਅੱਜ ਪੰਜਾਬ ਦੀ ਅਗਲੀਆਂ ਪੀੜ੍ਹੀਆਂ ਜਿਹੜੀਆਂ ਕੈਂਸਰ ਹੋਰ ਖਰਾਬੀਆਂ ਸਾਡੇ ਪਾਣੀ 'ਚ ਦਰਾਰ ਦਰਿਆ 'ਚ ਆ ਰਹੀ ਹੈ, ਉਹ ਤੁਸੀਂ ਲੁਧਿਆਣੇ ਤੋਂ ਥੱਲੇ ਜਿਹੜੇ ਪਿੰਡ ਹੈ ਉਹ ਤੁਸੀਂ ਦੇਖ ਸਕਦੇ ਹੋ, ਉੱਥੇ ਬੱਚਿਆਂ ਦੇ ਦੰਦ ਗਲੇ ਹੋਏ ਹੈ, ਕੈਂਸਰ ਆਇਆ ਹੋਇਆ ਹੈਗਾ। ਜਿਹੜਾ ਪ੍ਰੋਗਰਾਮ ਅੱਜ ਉਰੇ ਇਹਨਾਂ ਨੇ ਰੱਖਿਆ, ਇਹਦੇ ਵਿੱਚ ਜਿਹੜਾ ਇਹ ਘੁੰਗਰਾਲੀ ਕਲਾਂ ਪਿੰਡ ਹੈ, ਇਹੋ ਜਿਹਾ ਪ੍ਰੋਜੈਕਟ ਲੱਗਿਆ ਹੋਇਆ ਹੈਗਾ ਜਿਹਦੇ ਵਿੱਚ ਸ਼ਿਕਾਇਤਾਂ ਇਹਨਾਂ ਨੇ ਵੀਡੀਓਗ੍ਰਾਫੀ ਕਰਕੇ ਉੱਥੇ ਦੇ ਪਿੰਡਾਂ ਦੀ ਹਾਲਾਤ ਦੇਖੀ ਹੈ ਤੇ ਉੱਥੇ ਦੇ ਵਾਸੀਆਂ ਦੇ ਵੱਖ-ਵੱਖ ਰੋਗ ਆਏ ਹੋਏ ਹੈ, ਕਿਉਂਕਿ ਉਹਨਾਂ ਦਾ ਪਾਣੀ ਖਰਾਬ ਹੋ ਗਿਆ ਹੈਗਾ, ਕਿਉਂਕਿ ਫੈਕਟਰੀ ਉੱਥੇ ਪਾਣੀ ਥੱਲੇ ਵੀ ਛੱਡਦੀ ਹੈ ਤੇ ਜਿਹੜਾ ਉਹ ਪ੍ਰੋਸੈਸਿੰਗ ਵਾਸਤੇ ਸਾਰਾ ਦਿੱਲੀ ਤੋਂ ਲੈ ਕੇ ਗੰਦ ਉੱਥੇ ਸੁੱਟ ਕੇ ਉਹਦੇ ਤੋਂ ਗੈਸ ਬਣਾਉਂਦੀ ਹੈ, ਉਹਦੇ ਨਾਲ ਜਿਹੜਾ ਸਮੈਲ ਆਉਂਦੀ ਹੈ, ਪਿੰਡ ਰਹਿਣ ਜੋਗਾ ਨਹੀਂ ਹੋ ਗਿਆ ਹੈਗਾ। ਇਹ ਜਿਹੜਾ ਕੰਮ ਹੋ ਰਿਹਾ ਹੈਗਾ, ਇਹ ਸਾਡੇ ਪੰਜਾਬ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਬਿਲਕੁਲ ਖਰਾਬ ਕਰ ਰਿਹਾ ਹੈਗਾ। ਜਿਹੜੀ ਇਸ ਸਮਾਜ ਨੇ ਉੱਠ ਕੇ ਇਸ ਨੂੰ ਪਹਿਲਾਂ ਹੀ ਨੱਥ ਪਾਉਣ ਦਾ ਯਤਨ ਕੀਤਾ ਹੈ, ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਬਾਰ-ਬਾਰ ਇਹ ਸਰਕਾਰ ਇੱਥੇ ਇਹੋ ਜਿਹੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਹੜਾ ਸਾਡਾ ਵਾਤਾਵਰਣ, ਅਗਲੀਆਂ ਪੀੜ੍ਹੀਆਂ ਦਾ ਰਹਿਣ ਬਹਿਣ ਦਾ ਨਾਸ ਕਰਨ ਤੇ ਆਈ ਹੋਈ ਹੈ। ਕਿੱਥੇ ਸੋਚ ਸੀਗੀ ਇਹ ਸਰਕਾਰ ਦਿੱਲੀ ਤੋਂ ਵਧੀਆ ਨੌਕਰੀਆਂ ਲੈ ਕੇ ਆਊਗੀ, ਪਰ ਅੱਜ ਅਸੀਂ ਇਹੀ ਦੇਖਦੇ ਹਾਂ ਦਿੱਲੀ ਦਾ ਗੰਦ, ਉਹਦੀ ਮੁਸ਼ਕ, ਉਹਦੀਆਂ ਜਿਹੜੀਆਂ ਕੈਂਸਰ ਰੋਗ, ਉਹ ਸਾਰੇ ਸਾਡੇ ਪਿੰਡਾਂ ਦੇ ਵਿੱਚ ਲੈ ਕੇ ਆ ਰਹੀ ਹੈ। ਜਿੱਥੇ ਵੀਹ ਵੀਹ ਫੁੱਟ ਪਾਣੀ ਇੱਥੇ ਮਿਲਦਾ, ਪੰਜਾਬ 'ਚ ਇਹੋ ਜਿਹੀ ਕੋਈ ਧਰਤੀ ਨਹੀਂ ਹੈਗੀ। ਇਹ ਵੀ ਜੇ ਖਰਾਬ ਕਰਨ ਲੱਗ ਪਏ ਤਾਂ ਸਾਡੇ ਵਾਸਤੇ ਉਰੇ ਨਰਕ ਬਣ ਜਾਊਗਾ। ਸਾਡੇ ਉਰੇ ਬੱਚੇ ਨਹੀਂ ਪਲ ਸਕਣੇ, ਸਾਡੇ ਉਰੇ ਅੱਗੇ ਕਾਰੋਬਾਰ ਨਹੀਂ ਹੋਣੇ, ਸਾਡੇ ਉਰੇ ਘਰਾਂ ਦੇ ਵਿੱਚ ਵਿਆਹੁਣ ਵਾਸਤੇ ਵੀ ਉਰੇ ਪਰਹੇਜ਼ ਕਰਨਗੇ ਕਿ ਇਹਨਾਂ ਦੇ ਪਿੰਡ 'ਚ ਤਾਂ ਮੁਸ਼ਕ ਆਉਂਦੀ ਹੈ, ਉੱਥੇ ਆਪਣੀ ਕੁੜੀ ਗਲਤੀ ਨਾਲ ਵੀ ਨਾ ਵਸਾ ਦਿਓ। ਸੋ ਇਹ ਇਸ ਇਲਾਕੇ ਦਾ ਇੱਕ ਬਹੁਤ ਅਹਿਮ ਮਸਲਾ ਹੈਗਾ ਔਰ ਹਰੇਕ ਸਿਆਸੀ ਪਾਰਟੀ ਨੂੰ ਇਹਦੇ ਉੱਤੇ ਜੁੜ ਕੇ ਇਹਨਾਂ ਦੀ ਰਖਵਾਲੀ ਕਰਨੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਡਟ ਕੇ ਇਹਨਾਂ ਨਾਲ ਖੜੇ ਹਾਂ। ਜੋ ਘੁੰਗਰਾਲੀ ਦੇ ਵਿੱਚ ਕਾਰਜਕਾਰੀ ਹੋਈ ਹੈ, ਸਰਕਾਰ ਉਹਦੇ ਵਿੱਚ ਫੈਕਟ ਫਾਈਂਡਿੰਗ ਕਮਿਸ਼ਨ ਬਣਾਏ, ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਉੱਥੇ ਜਾ ਕੇ ਫੈਕਟ ਫਾਈਂਡਿੰਗ ਕਰਕੇ ਆਏ, ਪੋਲਿਊਸ਼ਨ ਬੋਰਡ ਇਹਨੂੰ ਫਿਰ ਤੋਂ ਮੁੜ ਕੇ ਜਾਂਚ ਕਰੇ। ਇਹ ਕੰਮ ਅੱਗੇ ਨਹੀਂ ਵਧਣ ਦੇਣਾ ਚਾਹੀਦਾ ਜਿੰਨੀ ਦੇਰ ਤਸੱਲੀ ਨਾਲ ਇਹਦਾ ਕੋਈ ਜਵਾਬ ਨਹੀਂ ਮਿਲਦਾ। ਤੇ ਜੋ ਅੱਜ ਦੀ ਸਥਿਤੀ ਹੈ ਉਹਦੇ ਵਿੱਚ ਘੁੰਗਰਾਲੀ ਕਲਾਂ ਜਾ ਕੇ ਦੇਖ ਲਓ, ਬਿਲਕੁਲ ਨਾਸ ਮਾਰਿਆ ਹੋਇਆ ਇਹਨਾਂ ਨੇ।
ਮਾਲਵਿੰਦਰ ਸਿੰਘ ਲਵਲੀ, ਸਰਪੰਚ ਮੁਸ਼ਕਾਬਾਦ ਤੋਂ ਜੀ। ਬਸ ਫੈਕਟਰੀ ਦੇ ਸੰਬੰਧ ਵਿੱਚ ਹੈ ਜੀ, ਉਹ ਫੈਕਟਰੀ ਦਾ ਕੰਮ ਚੱਲੀ ਜਾ ਰਿਹਾ ਜੀ। ਇਹਦੇ ਕਰਕੇ ਫਿਰ ਲੋਕ ਹੁਣ ਸੜਕਾਂ ਤੇ ਆ ਗਏ ਵੀ ਜਿੰਨਾ ਚਿਰ ਹੁਣ ਪੂਰਨ ਤੌਰ ਤੇ ਬੰਦ ਨਹੀਂ ਹੁੰਦਾ, ਅਸੀਂ ਜਿੱਥੇ ਜਾਣਾ ਨਹੀਂ ਜੀ। ਅਣਮਿੱਥੇ ਸਮੇਂ ਵਾਸਤੇ ਧਰਨਾ ਜੀ।
ਤੇ ਹੁਣ ਤੁਸੀਂ ਕੀ ਕੀ ਚਾਹੁੰਦੇ ਹੋ ਵੀ ਕੌਣ ਆ ਕੇ ਤੁਹਾਡੀ ਗੱਲ ਸੁਣੇ ਇੱਥੇ?
ਸਰਕਾਰ ਸੁਣੇ ਜੀ ਆ ਕੇ, ਜਿਹੜਾ ਕੋਈ ਇਹਨਾਂ ਦਾ ਅਧਿਕਾਰੀ, ਉੱਚ ਅਧਿਕਾਰੀ ਹੈ, ਸਾਡਾ ਹੱਲ ਕਰਾਵੇ ਜੀ। ਅਸੀਂ ਇੱਥੇ ਬੈਠ ਕੇ ਕਰਨਾ ਨਹੀਂ ਧੁੱਪ ਵਿੱਚ।
ਜੇਕਰ ਨਹੀਂ ਕੋਈ ਆਉਂਦਾ ਤਾਂ ਧਰਨਾ ਪੂਰਾ ਜਾਰੀ ਰਹੂਗਾ?
ਜਾਰੀ ਰਹੂਗਾ ਜੀ, ਰਾਤ ਦਿਨ ਜਾਰੀ ਰਹੂਗਾ ਜੀ।
ਰਾਤ ਦਿਨ
ਅਸੀਂ ਆਪਣਾ ਸਾਰਾ ਦੇਖੋ ਸਾਰਾ ਰਾਸ਼ਨ ਪਾਣੀ ਸਾਰਾ ਨਾਲ ਲੈ ਕੇ ਆਏ ਹਾਂ, ਜਿਵੇਂ ਦਿੱਲੀ ਗਏ ਸੀ ਉਹੀ ਹਿਸਾਬ ਕਿਤਾਬ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁਲਵੀਰ ਸਿੰਘ ਮੁਸ਼ਕਾਬਾਦ ਤੇ ਅੱਜ ਅਸੀਂ ਜਿਹੜੀ ਫੈਕਟਰੀ ਦੇ ਪਿੱਛੇ ਅਸੀਂ ਲੰਬੇ ਸਮੇਂ ਤੋਂ ਇੱਕ ਜਿਹੜਾ ਸੰਘਰਸ਼ ਕਰਦੇ ਆ ਰਹੇ ਸੀ ਕਿ ਫੈਕਟਰੀ ਬੰਦ ਕੀਤੀ ਜਾਵੇ, ਜੋ ਕਿ ਪ੍ਰਸ਼ਾਸਨ ਨੇ ਸਾਡੀ ਨਾ ਸੁਣਵਾਈ ਕੀਤੀ ਤੇ ਲਗਾਤਾਰ ਅਸੀਂ ਬਾਰ-ਬਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਤਰਲੇ ਤੇ ਸਰਕਾਰ ਤੱਕ ਆਪਣੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸਾਡੀ ਨਾ ਸੁਣਵਾਈ ਹੋਈ ਤਾਂ ਹਾਰ ਕੇ ਅੱਜ ਸਾਨੂੰ ਚੰਡੀਗੜ੍ਹ ਲੁਧਿਆਣਾ ਰੋਡ ਆ ਜਿਹੜਾ ਉਹ ਜਾਮ ਕਰਨਾ ਪਿਆ। ਹੁਣ ਅਸੀਂ ਓਨਾ ਚਿਰ ਅਸੀਂ ਇਹਨੂੰ ਜਾਮ ਕਰਕੇ ਰੱਖਾਂਗੇ, ਓਨਾ ਚਿਰ ਅਸੀਂ ਇੱਥੇ ਆਪਣਾ ਪ੍ਰਦਰਸ਼ਨ ਕਰਾਂਗੇ, ਅਸੀਂ ਰੋਸ ਧਰਨਾ ਲਾ ਕੇ ਰੱਖਾਂਗੇ ਜਿੰਨਾ ਚਿਰ ਸਰਕਾਰ ਸਾਡੀ ਉਹ ਫੈਕਟਰੀ ਦੇ ਉੱਤੇ ਸੀਜ਼ ਬੰਦ ਤਾਲਾ ਨਹੀਂ ਲਾ ਦਿੰਦੀ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ ਤੇ ਪਿੰਡ ਮੁਸ਼ਕਾਬਾਦ।
ਤੇ ਅੱਜ ਜੋ ਧਰਨਾ ਲਗਾਇਆ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਜ਼ਹਿਰੀਲੀ ਗੈਸ ਫੈਕਟਰੀ ਵਾਲਾ ਧਰਨਾ ਲੱਗ ਰਿਹਾ, ਫੈਕਟਰੀ ਲੱਗ ਰਹੀ ਆ, ਉਹ ਅਸੀਂ ਲੱਗਣ ਨਹੀਂ ਦੇਣੀ ਜੀ ਫੈਕਟਰੀ, ਕਿਉਂਕਿ ਇਹਦੇ ਨਾਲ ਸਾਡਾ ਵਾਤਾਵਰਨ ਆ ਜਿਹੜਾ ਉਹ ਦੂਸ਼ਿਤ ਹੋਊਗਾ। ਜੇ ਬਾਈ ਚਾਂਸ ਕਿਸੇ ਟਾਈਮ ਗੈਸ ਲੀਕ ਹੁੰਦੀ ਆ, ਉਹ ਹਵਾ ਦੇ ਵਿੱਚ ਰਲੂਗੀ ਜੀ ਤੇ ਸਾਡੇ ਪਿੰਡ ਤੇ ਹੀ ਉਹਦਾ ਪ੍ਰਭਾਵ ਪੈਣਾ।
ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਕਿੰਨਾ ਚਿਰ ਲਈ ਬਹਿਣਾ ਧਰਨੇ ਤੇ?
ਇਹ ਧਰਨਾ ਜੀ ਸਾਡਾ ਅਣਮਿੱਥੇ ਸਮੇਂ ਲਈ ਆ, ਜਿੰਨਾ ਚਿਰ ਤੱਕ ਸਾਨੂੰ ਪ੍ਰਸ਼ਾਸਨ ਜਾਂ ਸਰਕਾਰ ਲਿਖਤੀ ਰੂਪ 'ਚ ਨਹੀਂ ਦਿੰਦੀ, ਓਨਾ ਚਿਰ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ। ਅਸੀਂ ਇੱਥੇ ਪੱਕਾ ਧਰਨਾ ਲਾ ਲਿਆ ਜੀ, ਚਾਹੇ ਮਹੀਨਾ, ਦੋ ਮਹੀਨੇ, ਜਿੰਨਾ ਮਰਜ਼ੀ। ਜਿੱਦਾਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੱਗੇ ਹੋਏ ਨੇ, ਉਸੇ ਤਰ੍ਹਾਂ ਇਹ ਪੱਕਾ ਧਰਨਾ ਰਹੂਗਾ।
ਬਾਵੇ ਬਲਾਕ ਪ੍ਰਧਾਨ ਮਸਲਾ ਬੀਕੇਯੂ ਕਰਦੀ ਹਾਂ ਜੀ।
ਅੱਜ ਧਰਨਾ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਜੀ ਦੋ ਮੰਨ ਲਓ ਦੋ ਗੱਲਾਂ ਕਰਕੇ ਲਾਇਆ। ਇੱਕ ਤਾਂ ਜੋ ਮੁਸ਼ਕਾਬਾਦ ਫੈਕਟਰੀ ਲੱਗ ਰਹੀ ਹੈ ਜੀ ਬਾਇਓਗੈਸ ਦੀ, ਉਹਦੇ ਸੰਬੰਧ ਲਾਇਆ। ਉਹ ਸਾਡੇ ਇਲਾਕੇ ਨੂੰ ਜੋ ਆਲੇ ਦੁਆਲੇ ਪਿੰਡਾਂ ਵੱਲੋਂ ਮੰਨ ਲਓ ਫੈਕਟਰੀ ਨਾ ਲੱਗਣ ਦੇ ਕਰਕੇ ਵੀ ਨਾ ਲਾਈ ਜਾਵੇ, ਤਾਂ ਅਸੀਂ ਉਰੇ ਬੈਠੇ ਹਾਂ ਜੀ।
ਤੇ ਹੁਣ ਕਿਵੇਂ ਕਦੋਂ ਤੱਕ ਰਹੂਗਾ ਧਰਨਾ ਜਾਰੀ ਇਹ?
ਧਰਨਾ ਜੀ ਲੰਬੇ ਸਮੇਂ ਤੋਂ ਹੀ ਬੈਠੇ ਹਾਂ, ਟਰਾਲੀਆਂ ਦੇ ਵਿੱਚ ਅਸੀਂ ਆਪਣਾ ਸਮਾਨ ਲੈ ਜਾਂਦਾ, ਪੈਣ ਦਾ ਪ੍ਰਬੰਧ ਹੈ ਸਾਡਾ, ਰੋਟੀ ਪਾਣੀ ਦਾ ਵੀ, ਤੇ ਅਸੀਂ ਉਰੇ ਲਗਾਤਾਰ ਬੈਠਾਂਗੇ ਜਿੰਨਾ ਚਿਰ ਫੈਕਟਰੀ ਵਾਲੇ ਸਾਡੀ ਗੱਲ ਨਹੀਂ।
ਇੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ। ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਨੂੰ ਵਿਧਾਇਕ ਜੀ ਜੋ ਸਾਡੇ ਜਗਤਾ- ਜਗਤਾਰ ਸਿੰਘ ਦਿਆਲਪੁਰਾ ਜੀ ਨੇ, ਉਹਨਾਂ ਨੇ ਖਾਸ ਇੱਥੇ ਭੇਜਿਆ ਵਾ ਧਰਨੇ ਵਿੱਚ ਸ਼ਾਮਲ ਹੋਣ ਲਈ।
ਫੈਕਟਰੀ ਨੂੰ ਲੈ ਕੇ
ਮੀਟਿੰਗਾਂ ਦਾ ਦੌਰ ਕਾਫੀ ਦੇਰ ਤੋਂ ਚੱਲ ਰਿਹਾ ਵਾ ਉਹ, ਪਰ ਮੀਟਿੰਗਾਂ ਕੋਈ ਸਿੱਟਾ ਨਾ ਨਿਕਲਣ ਕਰਕੇ ਇਹ ਇਹਨਾਂ ਨੂੰ ਧਰਨਾ ਲਾਉਣਾ ਪਿਆ ਵਾ, ਜੋ ਕਿ ਤੁਹਾਨੂੰ ਪਤਾ ਹੀ ਉਹ ਮੁਸ਼ਕਾਬਾਦ ਫੈਕਟਰੀ ਲੱਗ ਰਹੀ ਆ ਬਾਇਓਗੈਸ ਪਲਾਂਟ, ਜੋ ਕਿ ਬਹੁਤ ਹੀ ਕਹਿ ਲਈਏ ਵੀ ਨਜਾਇਜ਼ ਲੱਗ ਰਹੀ ਆ, ਪਿੰਡਾਂ ਵਾਲਿਆਂ ਦਾ ਕਹਿਣਾ ਵਾ। ਤੇ ਉਸ ਤਰ੍ਹਾਂ ਹੀ ਇੱਕ ਫੈਕਟਰੀ ਕੰਗਾਈ ਰਾਜਪੂਤਾਂ ਵੀ ਲੱਗੀ ਆ, ਜਿੱਥੇ ਕਿ ਐਮਐਲਏ ਸਾਹਿਬ ਖੁਦ ਵਿਜ਼ਿਟ ਕਰਕੇ ਆਏ ਸੀ ਪਿੰਡ ਵਾਲਿਆਂ ਨੂੰ ਨਾਲ ਲੈ ਕੇ। ਉੱਥੇ ਦੀਆਂ ਬੀਬੀਆਂ ਦਾ ਕਹਿਣਾ ਸੀ ਵੀ ਸਾਡੇ ਬੱਚਿਆਂ ਨੂੰ ਸਾਹ ਲੈਣਾ ਔਖੇ ਹੋ ਗਏ ਨੇ, ਇੰਨੀ ਗੰਦੀ ਸਮੈਲ ਆਉਂਦੀ ਆ, ਕੋਈ ਸਾਡੇ ਕੋਲ ਰਾਤ ਨਹੀਂ ਕੱਟਦਾ। ਉਸ ਕਰਕੇ ਇੱਥੇ ਵੀ ਐਮਐਲਏ ਸਾਹਿਬ ਨੇ ਜੋ ਆਪਣੇ ਨਾਲ ਲਿਆ ਕੇ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ, ਪਿੰਡ ਵਾਲਿਆਂ ਨੂੰ ਨਾਲ ਲੈ ਕੇ ਤ- ਬਈ ਉਹ ਇਹ ਫੈਕਟਰੀ ਬੰਦ ਕਰਵਾ ਸਕਣ।
ਤੁਹਾਡੀ ਪਾਰਟੀ ਵੱਲੋਂ ਵੀ ਨੁਮਾਇੰਦੇ ਪਹੁੰਚੇ ਨੇ, ਕਿੰਨੇ ਨੁਮਾਇੰਦੇ ਨੇ ਜਿਹੜੇ ਧਰਨੇ ਵਿੱਚ ਸ਼ਿਰਕਤ ਕਰ ਰਹੇ ਨੇ?
ਦੇਖੋ, ਪ- ਸਾਨੂੰ ਜੋ ਜ਼ਿੰਮੇਵਾਰੀ ਲਾਈ ਸੀ ਸਾਡੇ ਚੇਅਰਮੈਨ ਸਾਹਿਬ, ਮੇਰੀ, ਉਹਨਾਂ ਦੇ ਪੀਏ ਸਾਹਿਬ ਜਾਂ ਹੋਰ ਦੋ ਚਾਰ ਸੱਜਣ ਜੋ ਸਾਡੇ ਨਾਲ ਆਏ ਨੇ, ਉਹਨਾਂ ਸਾਰੇ ਜ਼ਿੰਮੇਵਾਰੀ ਐਮਐਲਏ ਸਾਹਿਬ ਨੇ ਲਾਈ ਸੀ ਕਿ ਤੁਸੀਂ ਪਿੰਡ ਵਾਲਿਆਂ ਦੀ ਜੋ ਵੀ ਮੰਗ ਆ, ਜੋ ਵੀ ਹੈ, ਉਹਨਾਂ ਦੇ ਨਾਲ ਡਟ ਕੇ ਖੜੋ। ਵੀ ਮੈਂ ਉਹਨਾਂ ਉਹਨਾਂ ਨੂੰ ਭਰੋਸਾ ਦਵਾਉਂਦਾ ਐਮਐਲਏ ਸਾਹਿਬ ਵੱਲੋਂ ਵੀ ਉਹ ਪਿੰਡ ਵਾਲਿਆਂ ਦੇ ਨਾਲ ਨੇ। ਜੇ ਕਿਤੇ ਕਿਤੇ ਸਾਨੂੰ ਗ੍ਰਿਫਤਾਰੀ ਵੀ ਦੇਣੀ ਪੈਗੀ ਤਾਂ ਸਭ ਤੋਂ ਪਹਿਲਾਂ ਮੈਂ ਗ੍ਰਿਫਤਾਰੀ ਦਊਂਗਾ ਇਸ ਫੈਕਟਰੀ ਦੇ ਵਿਰੋਧ ਵਿੱਚ।
ਸਰਕਾਰ ਤੁਹਾਡੀ ਹੈ, ਤੁਹਾਨੂੰ ਹੀ ਸਰਕਾਰ ਦੇ ਖਿਲਾਫ ਧਰਨਾ ਲਗਾਉਣਾ ਜਾਂ ਪੈ ਰਿਹਾ, ਕਿਵੇਂ ਦੇਖਦੇ ਹੋ ਇਹਨੂੰ?
ਕੁਝ ਮਜਬੂਰੀਆਂ ਹੁੰਦੀਆਂ ਜੀ, ਕਾਗਜ਼ੀ ਕਹਿ ਲਈਏ ਕਿ ਕੋਈ ਜੋ ਪਿੰਡ ਦਾ ਹੀ ਬੰਦਾ ਵਾ ਜੀ, ਉਹ ਆਪਣੇ ਐਨ ਓ ਸੀ ਵਗੈਰਾ ਪਹਿਲਾਂ ਲਈ ਬੈਠਾ, ਇਕੱਠੇ ਕਰੀ ਬੈਠਾ, ਜਿਵੇਂ ਉਹਦੀ ਪਹਿਲਾਂ ਪਲੈਨਿੰਗ ਹੁੰਦੀ ਆ। ਉਸ ਕਰਕੇ ਐਮ ਐਲ ਏ ਦੇ ਮਜਬੂਰ ਨੇ, ਪ੍ਰਸ਼ਾਸਨ ਵੀ ਮਜਬੂਰ ਹੋ ਜਾਂਦਾ ਕਿਤੇ ਨਾ ਕਿਤੇ ਕੋਰਟ ਰਾਹੀਂ। ਤਾਂ ਕਰਕੇ ਸਾਡੀ ਮਜਬੂਰੀ ਆ ਵੀ ਅਸੀਂ ਖੁੱਲ੍ਹ ਕੇ ਇਸ ਦਾ ਵਿਰੋਧ ਨਹੀਂ ਕਰ ਸਕਦੇ, ਪਰ ਜਿੰਨਾ ਵੀ ਅਸੀਂ ਵਿਰੋਧ ਕਰ ਰਹੇ ਹਾਂ ਉਹ ਪੂਰਾ ਖੁੱਲ੍ਹ ਕੇ ਦਿਲੋਂ ਕਰ ਰਹੇ ਹਾਂ। ਅਸੀਂ ਪਿੰਡਾਂ ਦੇ ਨਾਲ ਹਾਂ, ਕਿਉਂਕਿ ਇੱਥੇ ਦੇ ਤਕਰੀਬਨ ਚੌਦਾਂ ਪਿੰਡ ਪ੍ਰਭਾਵਿਤ ਹੋ ਰਹੇ ਇਸ ਚੀਜ਼ ਦੇ ਨਾਲ। ਸਾਡਾ ਸਮਰਾਲਾ ਸ਼ਹਿਰ ਜੋ ਹੈ, ਹਲਕਾ ਹੈ, ਬਹੁਤ ਹੀ ਪਿਆਰ ਭਰਿਆ ਤੇ ਸ਼ਾਂਤਮਈ ਹੈ। ਇੱਥੇ ਪਾਣੀ, ਵਾਤਾਵਰਨ ਬਹੁਤ ਜ਼ਿਆਦਾ ਵਧੀਆ ਵਾ ਤੇ ਅਸੀਂ ਚਾਹੁੰਦੇ ਇੱਥੇ ਦਾ ਵਾਤਾਵਰਨ ਜਾਂ ਪਾਣੀ ਪ੍ਰਦੂਸ਼ਿਤ ਹੋਵੇ ਇਸ ਤਰ੍ਹਾਂ ਹੀ ਕੋਈ ਫੈਕਟਰੀ ਲੱਗਣ ਦੇ ਨਾਲ। ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ ਡਟ ਕੇ। ਜੇ ਕਿੱਥੇ ਵੀ ਸੀ ਐਮ ਸਾਹਿਬ ਤੱਕ ਵੀ ਜਾਣਾ ਪਊਗਾ ਜਾਵਾਂਗੇ, ਪਰ ਇਹ ਫੈਕਟਰੀ ਨੂੰ ਬੰਦ ਕਰਵਾ ਕੇ ਰਹਾਂਗੇ।
ਦੇਖੋ, ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਮੁਸ਼ਕਾਬਾਦ ਨਗਰ ਇਲਾਕਾ ਸਾਰਾ ਉੱਥੇ, ਚਾਹੇ ਉਹ ਖੀਰਨੀਆਂ, ਚਾਹੇ ਉਹ ਟੱਪਰੀਆਂ, ਚਾਹੇ ਉਹ ਹਰਿਓਆਂ, ਚਾਹੇ ਹੇੜੀਆਂ, ਚਾਹੇ ਬਰਮਾ, ਚਾਰ ਸਾਹਿਬ, ਸਿਆਲਾ ਵਰਗੇ ਜਿਹੜੇ ਸਾਰੇ ਨਗਰ ਨੇ ਪੰਦਰਾਂ ਵੀਹ ਪਿੰਡਾਂ ਦਾ, ਇਹ ਬਹੁਤ ਵੱਡਾ ਮਸਲਾ ਜਿਹੜਾ ਹੈਗਾ, ਇਹ ਸਰਕਾਰ ਦੇ ਅਧੀਨ ਵੀ ਹੈ, ਪ੍ਰਸ਼ਾਸਨ ਦੇ ਉਹਨਾਂ ਦੇ ਵਿਚਾਰ ਅਧੀਨ ਵੀ ਹੈਗਾ। ਲੇਕਿਨ ਲੰਮੇ ਸਮੇਂ ਤੋਂ ਵਿਚਾਰੇ ਇੱਥੇ ਜਿੱਥੇ ਆਪਾਂ ਹੁਣ ਸੜਕ ਜਾਮ ਕੀਤੀ ਹੋਈ ਆ, ਤਕਰੀਬਨ ਤਿੰਨ ਚਾਰ ਵਾਰ ਤਾਂ ਇੱਥੇ ਬੈਠ ਕੇ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਇਹਨਾਂ ਨੂੰ ਵੀ ਤੁਸੀਂ ਇੱਥੋਂ ਧਰਨਾ ਚੱਕ ਦਿਓ ਤਾਂ ਕਿ ਆਪਾਂ ਕੋਈ ਨਾ ਕੋਈ ਜਿਹੜਾ ਹੱਲ ਕਰ ਲਵਾਂਗੇ। ਔਰ ਬਹੁਤ ਜੱਦੋ ਜਹਿਦ ਜਿਹੜੇ ਨਗਰ ਨਿਵਾਸੀ ਕਰ ਰਹੇ ਨੇ, ਇਹਦੇ 'ਚ ਬਹੁਤ ਵੱਡੀ ਜਿਹੜੀ ਗੈਸ ਏਜੰਸੀ ਸ਼ੁਰੂ ਹੋਣ ਜਾ ਰਹੀ ਹੈ ਉੱਥੇ, ਉਹਦੀ ਚਾਰ ਦੀਵਾਰੀ ਹੋਈ ਆ, ਉਹਦੇ ਹੋਰ ਜਿਹੜੇ ਸਾਰੀਆਂ ਉਹਨਾਂ ਨੇ ਕਾਰਵਾਈ ਕੀਤੀਆਂ ਨੇ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕਹਿੰਦੇ ਵੀ ਸਾਡੇ ਇੰਡਸਟਰੀ ਨਾ ਲੱਗੇ। ਸਾਰੇ ਚਾਹੁੰਦੇ ਨੇ ਵੀ ਇੰਡਸਟਰੀ ਲੱਗੇ, ਲੇਕਿਨ ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹ ਆ ਵੀ ਇਹ ਪ੍ਰਦੂਸ਼ਿਤ ਜਿਹੜੀ ਇੰਡਸਟਰੀ ਆ, ਬਹੁਤ ਵੱਡਾ ਇਹਦਾ ਬਦਬੂ ਮਾਰਨੀ ਆ, ਕਿਉਂਕਿ ਘੁੰਗਰਾਲੀ ਰਾਜਪੂਤਾਂ ਦੇਖ ਕੇ ਆਏ ਨੇ, ਐਮ ਐਲ ਏ ਸਾਹਿਬ ਵੀ ਨਾਲ ਸੀ, ਸਾਰੇ ਪ੍ਰਬੰਧਕ, ਸਾਰੇ ਨਗਰ ਨਿਵਾਸੀ ਨਾਲ ਸੀ। ਉੱਥੇ ਪਿੰਡ ਵਾਲੇ ਲੱਗ ਤਾਂ ਗਈ ਉਹ, ਲੇਕਿਨ ਪਿੰਡ ਵਾਲੇ ਦੁਖੀ ਬਹੁਤ। ਤੁਸੀਂ ਆਪ ਜਾ ਕੇ ਦੇਖੋ ਉੱਥੇ ਜਾ ਕੇ, ਕਿਉਂਕਿ ਮੇਰੇ ਤਾਂ ਹਲਕੇ ਦੇ ਵਿੱਚ ਰਿਹਾ ਪਹਿਲਾਂ ਘੁੰਗਰਾਲੀ ਰਾਜਪੂਤਾਂ, ਉਹਨਾਂ ਨਾਲ ਮੇਰੀ ਲੋਕਾਂ ਨਾਲ ਗੱਲ ਹੋਈ ਆ, ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਵਾਕਈ ਅਸੀਂ ਤਾਂ ਲਗਾ ਬੈਠੇ, ਫਸ ਗਏ, ਲੇਕਿਨ ਤੁਸੀਂ ਕੋਸ਼ਿਸ਼ ਕਰਿਓ ਵੀ ਇਹ ਜਿਹਾ ਜਿਹੜਾ ਹੈਗਾ ਇਹ ਨਾ ਲੱਗਣ ਦਿੱਤੀ। ਮੈਂ ਉਹ ਪਰਿਵਾਰ ਨੂੰ ਵੀ ਬੇਨਤੀ ਕਰਦਾ, ਠੀਕ ਆ ਕਿ ਪੈਸਾ ਆਉਂਦਾ ਜਾਂਦਾ ਰਹਿੰਦਾ, ਚਲੇ ਜਾਂਦੇ ਨੇ ਲੋਕ, ਆ ਜਾਂਦੇ ਨੇ, ਲੇਕਿਨ ਜਿਹੜਾ ਨਗਰ ਨਿਵਾਸੀ ਨੇ ਜਾਂ ਆਪਣੇ ਪਰਿਵਾਰ ਹੁੰਦੇ ਨੇ, ਪਹਿਲਾਂ ਉਹ ਹੋਣੇ ਚਾਹੀਦੇ ਨੇ। ਆਪਾਂ ਪਰਿਵਾਰਾਂ ਨੂੰ ਛੱਡ ਕੇ, ਨਗਰ ਨਿਵਾਸੀਆਂ ਨੂੰ ਛੱਡ ਕੇ ਆਪਾਂ ਪੈਸੇ ਮਗਰ ਦੀ ਪੈਸੇ ਦੀ ਦੌੜ ਦੇ ਵਿੱਚ ਹੋ ਗਏ। ਸੋ ਮੇਰੀ ਬੇਨਤੀ ਆ ਉਹਨਾਂ ਨੂੰ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਐਮ ਐਲ ਏ ਸਾਹਿਬ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੇ ਸਾਰੇ ਦੁਖੀ ਪਰਿਵਾਰ ਇੱਥੇ ਬੈਠੇ ਨੇ, ਨਗਰ ਬੈਠੇ ਨੇ, ਇਹਨਾਂ ਦੀ ਆ ਕੇ ਸੁਣੋ, ਇਹਨਾਂ ਨੂੰ ਵਿਸ਼ਵਾਸ ਦਿਵਾਓ ਤਾਂ ਕਿ ਕੋਈ ਨਾ ਕੋਈ ਜਿਹੜਾ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਮੈਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਉੱਪਰ ਉੱਠ ਕੇ ਨਗਰ ਨਿਵਾਸੀਆਂ ਦੇ ਨਾਲ, ਇਲਾਕੇ ਦੇ, ਕਿਉਂਕਿ ਮੇਰਾ ਪਿੰਡ ਵੀ ਵਿੱਚ ਨਾਲ ਆ, ਮੁਸ਼ਕਾ ਦੇ ਨਾਲ ਸਾਡਾ ਖੀਰਨੇ ਪਿੰਡ ਪੈਂਦਾ, ਮੁਸ਼ਕਾਤ ਵੀ ਸਾਡਾ ਆਪਣਾ ਪਿੰਡ ਆ, ਇਹ ਇਲਾਕਾ ਵੀ ਸਾਡਾ ਆਪਣਾ, ਕਿਉਂਕਿ ਸਾਡਾ ਪਹਿਲਾ ਫਰਜ਼ ਬਣਦਾ ਅਸੀਂ ਲੋਕਾਂ ਦੇ ਨਾਲ ਬੈਠੀਏ ਆ ਕੇ, ਉਸ ਤੋਂ ਬਾਅਦ ਅਸੀਂ ਕੋਈ ਹੱਲ ਕਰ ਸਕਦੀਏ ਨਹੀਂ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਸਰਕਾਰ ਸਰਕਾਰ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਕੋਈ ਇਸ ਚੀਜ਼ ਦਾ ਜਿਹੜਾ ਇਹ ਲੋਕ ਧਰਨੇ ਤੇ ਬੈਠੇ, ਇੰਨੀ ਧੁੱਪਾਂ ਦੇ ਵਿੱਚ ਲੋਕ ਬੈਠੇ ਨੇ, ਇਹਦਾ ਕੁਝ ਨਾ ਕੁਝ ਕਾਰਨ ਇਹਦਾ ਹੱਲ ਕੀਤਾ ਜਾਵੇ।